ਜਿੱਦ ਜਿੱਦ ਕੇ ਮਸ਼ੀਨ ਗੰਨਾਂ ਚੱਲੀਆਂ, ਫੌਜੀਆਂ ਦੇ ਆਹੂ ਲੱਥ ਗਏ ਅੱਗੋਂ ਫੌਜੀਆਂ।
ਓਏ ਅੱਗੋਂ ਫੌਜੀਆਂ ਹੁਕਮ ਸੁਣ ਸਾਹਿਬ ਦਾ, ਅੱਤਵਾਦੀ ਕੂਚ ਲੈਣ ਨੂੰ ਰੋਬ ਸਿੱਖਾਂ ਦਾ, ਰੋਬ ਸਿੱਖਾਂ ਦਾ ਘਟਾਉਣਾ ਜੱਗ ਜੋ ਗੋਲੀਆਂ ਦੀ ਝੜੀ ਲਾ ਦਿੱਤੀ ਉਹ ਚਾਰ ਜੂਨ ਦੇ।
ਚਾਰ ਜੂਨ ਦੇ ਵੱਜੇ ਜਾਂ ਰਾਤ ਬਾਰਾਂ, ਕਹਾਣੀ ਹੋ ਗਈ ਲਹੂ ਮਿੱਝ ਦੀ। ਪਈਆਂ ਦਿਸਣ, ਪਈਆਂ ਦਿਸਣ ਵਰਦੀਆਂ ਹਰੀਆਂ, ਵਿੱਚ ਪਰਿਕਰਮਾ ਦੇ ਲਹੂ ਮਿੱਝ ਦਾ।
ਲਹੂ ਮਿੱਝ ਦਾ ਬਣ ਗਿਆ ਗਾਰਾ, ਮਿੱਝ ਦਾ ਬਣ ਗਿਆ ਗਾਰਾ, ਖਲੋਣ ਜੋਗੀ ਥਾਂ ਨਾ ਰਹੀ ਉਹ ਪੁੱਤ ਮਾਵਾਂ ਦੇ, ਪੁੱਤ ਮਾਵਾਂ ਦੇ ਹਜ਼ਾਰਾਂ ਰੁੜ ਗਏ, ਆਏ ਸੀ ਜੋ ਦਰਸ਼ਨਾਂ ਨੂੰ ਬਾਗ ਦਾਣਿਆ।
ਬਾਗ ਦਾਣਿਆ ਹਜ਼ਾਰਾਂ ਲੋਕ ਭੁੰਨ ਤੇ ਫੌਜ ਦੀਆਂ ਗੋਲੀਆਂ ਨੇ। ਪੰਜ ਜੂਨ ਦੀ, ਪੰਜ ਜੂਨ ਦੀ ਸਵੇਰ ਦਸ ਵਜੇ ਨੂੰ ਫੌਜ ਨੂੰ ਗਿਆਨ ਹੋ ਗਿਆ ਉਸ ਵਕਤ।
ਉਸ ਵਕਤ ਮੰਗਾਈਆਂ ਜੀਪਾਂ, ਵਕਤ ਮੰਗਾਈਆਂ ਜੀਪਾਂ, ਜਿਨ੍ਹਾਂ ਦੇ ਉੱਤੇ ਗੰਨਾਂ ਫਿੱਟ ਸੀ, ਉਹ ਗੋਲੇ ਸੁੱਟਦੇ, ਗੋਲੇ ਸੁੱਟਦੇ ਨਿਸ਼ਾਨੇ ਲਈ ਕੇ ਖਾਲਸੇ ਦੇ ਪੈਂਕਰਾਂ ਉੱਤੇ ਵਿੱਚ ਹਵਾ ਦੇ।
ਵਿੱਚ ਹਵਾ ਦੇ ਉਡਾਈਆਂ ਲਾਸ਼ਾਂ ਫੌਜ ਦਿਆਂ ਗੋਲਿਆਂ ਨੇ। ਹੈ ਸੀ ਬੱਬਰ, ਹੈ ਸੀ ਬੱਬਰ ਖਾਲਸੇ ਲੜਦੇ ਪਾਣੀ ਵਾਲੇ ਟੈਂਕੀ ਉੱਤੇ ਜਦੋਂ ਫੌਜ ਨੇ।
ਜਦੋਂ ਫੌਜ ਨੇ ਉੱਧਰ ਫਾਇਰ ਕੀਤੇ, ਮਾਰ ਹੇਠਾਂ ਆ ਗਏ ਖਾਲਸੇ ਬਾਹਾਂ ਲੱਥ ਕੇ, ਬਾਹਾਂ ਲੱਥ ਕੇ ਸਰੀਰਾਂ ਨਾਲ ਉੱਡੀਆਂ, ਦੇਹਾਂ ਚੋਂ ਪ੍ਰਾਣ ਉੱਡ ਗਏ ਜਦੋਂ ਹੋ ਗਿਆ।
ਜਦੋਂ ਹੋ ਗਿਆ ਦੁਪਹਿਰ ਦਾ ਵੇਲਾ, ਹੋ ਗਿਆ ਦੁਪਹਿਰ ਦਾ ਵੇਲਾ, ਫੇਰ ਸਿੰਘਾਂ ਸੂਰਿਆਂ ਨੇ ਕੁਝ ਸੁੱਟੇ ਨੇ, ਕੁਝ ਸੁੱਟੇ ਗਰਨੇਡ ਸੇਧਾਂ ਸੇਧ ਕੇ ਫੌਜ ਦੇ ਟਿਕਾਣਿਆਂ ਉੱਤੇ, ਕਈ ਫੌਜ ਦੇ।
ਕਈ ਫੌਜ ਦੇ ਅਫੀਸਰ ਮਰ ਗਏ, ਕਈ ਨਾਲ ਹੋ ਗਏ ਜ਼ਖਮੀ। ਉਹ ਫੇਰ ਫੌਜੀਆਂ, ਫੇਰ ਫੌਜੀਆਂ ਫੈਸਲਾ ਕੀਤਾ, ਉਹ ਤੋਪਾਂ ਬਿਨਾਂ ਕੰਮ ਨਾ ਬਣੇ। ਸੱਜਣਾ, ਸੱਜਣਾ, ਜੋਗੀ ਸਿੰਘਾਂ ਸੂਰਿਆਂ ਨੇ ਏਦਾਂ ਹੀ ਗੱਜਣਾ।
ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੇ ਖੇਤ। ਉਹ ਸੂਰਮੇ ਝੁਕੇ ਨਹੀਂ, ਦੁਸ਼ਮਣ ਦੇ ਸੱਥਰ ਵਿਛਾਏ ਹਨ। ਇੱਕ ਮੈਂ ਬੇਨਤੀ ਕਰਾਂ, ਹਾਂ, ਇੱਕ ਦੋ ਜਰਨੈਲ ਐਸੇ ਹਨ ਸਾਡੇ ਸਿੱਖ ਪੰਥ ਦੇ, ਇੱਕ ਬਾਬਾ ਬੰਦਾ ਸਿੰਘ ਬਹਾਦਰ ਤੇ ਇੱਕ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਇਹਨਾਂ ਦੇ ਬਾਰੇ ਮੀਡੀਏ ਨੇ, ਇਤਿਹਾਸਕਾਰਾਂ ਨੇ ਇਨਸਾਫ ਨਹੀਂ ਕੀਤਾ। ਇਹਨਾਂ ਦੀ ਜਿਹੜੀ ਤਸਵੀਰ ਹੈ ਉਹਨੂੰ ਗਲਤ ਢੰਗ ਨਾਲ ਪੇਸ਼ ਕਰਨ ਦਾ ਯਤਨ ਕੀਤਾ ਗਿਆ। ਸੰਤ ਬਾਬਾ ਜਰਨੈਲ ਸਿੰਘ ਜੀ ਅੱਤਵਾਦੀ ਨਹੀਂ ਸਨ, ਉਹ ਭਜਨ ਬੰਦਗੀ ਵਾਲੀ ਪਵਿੱਤਰ ਰੂਹ ਸਨ। ਉਹ ਕਿੰਨੇ ਹਿੰਦੂਆਂ ਦੀਆਂ ਲੜਕੀਆਂ ਉਹਨਾਂ ਨੇ ਵਸਾਈਆਂ ਹੈ। ਕੌਣ ਕਹਿੰਦਾ ਉਹ ਹਿੰਦੂਆਂ ਦੇ ਵੈਰੀ ਸਨ? ਉਹ ਕਹਿੰਦੇ ਸਨ ਮੇਰੇ ਸਾਹਮਣੇ ਦੋ ਨਿਸ਼ਾਨੇ ਹਨ, ਇੱਕ ਸਾਡਾ ਇਸ਼ਟ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, ਸਾਡਾ ਇਤਿਹਾਸ, ਸਾਡੇ ਗੁਰੂ ਸਾਹਿਬ, ਉਹਨਾਂ ਪ੍ਰਤੀ ਜੋ ਮਾੜਾ ਬੋਲਦਾ ਹੈ ਉਹਨੂੰ ਮਾਫੀ ਨਹੀਂ। ਦੂਜਾ ਧੀ ਭੈਣ ਹਿੰਦੂ ਦੀ ਹੋਵੇ, ਸਿੱਖ ਦੀ ਹੋਵੇ, ਮੁਸਲਮਾਨ ਦੀ ਹੋਵੇ, ਈਸਾਈ ਦੀ ਹੋਵੇ, ਗਰੀਬ ਦੀ ਹੋਵੇ, ਅਮੀਰ ਦੀ ਹੋਵੇ, ਦਲਿਤ ਦੀ ਹੋਵੇ, ਜਿਹੜਾ ਕਿਸੇ ਧੀ ਭੈਣ ਵੱਲ ਮਾੜੀ ਨਿਗਾਹ ਨਾਲ ਤੱਕਦਾ ਉਹਨੂੰ ਮਾਫੀ ਨਹੀਂ। ਇਹਨਾਂ ਦੋ ਚੀਜ਼ਾਂ ਤੇ ਲੜਾਈ ਲੜੀ ਹੈ ਤੇ ਚੜ੍ਹਦੀ ਕਲਾ ਦੇ ਨਾਲ ਉਹ ਸੂਰਮਾ ਜਿੰਨਾ ਚਿਰ ਰਿਹਾ ਵਿਚਰਿਆ, ਜੋ ਕੁਝ ਕਰ ਰਿਹਾ ਰਹਿੰਦੀ ਦੁਨੀਆ ਤੱਕ ਲੋਕ ਉਹਨੂੰ ਯਾਦ ਕਰਦੇ ਰਹਿਣਗੇ। ਭਾਵੇਂ ਕਿ ਅੱਗੇ ਵੀ ਛੰਦ ਆਖਿਆ ਗਿਆ ਸੀ, ਪਰ ਚੰਗੀ ਚੀਜ਼ ਨੂੰ ਹਰ ਬੰਦਾ ਬਾਰ-ਬਾਰ ਸੁਣਨ ਦਾ ਯਤਨ ਕਰਦਾ ਹੈ। ਉਹ ਮਰਦੇ ਮੁਜਾਹਿਦ ਜੋ ਕੁਝ ਕੌਮ ਵਾਸਤੇ ਕਰ ਗਿਆ, ਲਿਖਾਰੀ ਉਹ ਹੁੰਦਾ ਜਿਹੜਾ ਹਕੀਕਤ ਲਿਖੇ, ਸੱਚ ਲਿਖੇ, ਉਹਦੇ ਵਿੱਚ ਕੋਈ ਚਾਪਲੂਸੀ ਵਾਲੀ ਗੱਲ ਜਾਂ ਘਟਾ ਕੇ ਗੱਲ ਨਾ ਕੀਤੀ ਜਾਵੇ। ਮੈਂ ਯਤਨ ਕੀਤਾ ਹੈ ਉਸ ਮਹਾਨ ਸ਼ਖਸੀਅਤ ਦੀ ਜ਼ਿੰਦਗੀ ਬਾਰੇ ਜੋ ਕੁਝ ਅੱਖੀਂ ਵੇਖਿਆ, ਨਾਲ ਵਿਚਰ ਕੇ ਵੀ ਤੇ ਦੀਵਾਨਾਂ ਮੈਦਾਨਾਂ ਵਿੱਚ ਵੀ, ਉਹ ਤੁਹਾਡੇ ਸਨਮੁਖ ਬੇਨਤੀ ਕਰਨੀ ਹੈ। ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ। ਉਹ ਇੱਥੇ ਬੰਦੇ ਹਜ਼ਾਰ ਰੁਪਏ ਤੋਂ, ਦਸ ਹਜ਼ਾਰ ਤੋਂ, ਲੱਖ ਤੋਂ ਵਿਕ ਜਾਂਦਾ ਹੈ। ਜੇ ਸੂਰਮੇ ਨੂੰ ਇੱਕ ਅਰਬ U S A dollar military ਉਹਦੀ ਝੋਲੀ ਵਿੱਚ ਪਾਉਂਦੀ ਹੋਵੇ, ਮੋਰਚਾ ਛੱਡ ਦੇ, ਉਹ ਜੁੱਤੀ ਦੇ ਨਾਲ ਠੁਕਰਾ ਦੇਵੇ, ਸੰਤ ਬਾਬਾ ਜਰਨੈਲ ਸਿੰਘ ਹੀ ਹੋ ਸਕਦਾ ਹੈ। ਅੱਜ ਅਸੀਂ ਕੁਰਸੀਆਂ ਦੇ ਮਗਰ ਭੱਜਦੇ ਆ, ਅਸੀਂ ਪ੍ਰਧਾਨਗੀਆਂ ਛੱਡਣ ਲਈ ਤਿਆਰ ਨਹੀਂ, ਭਾਵੇਂ ਪੱਲੇ ਕੱਖ ਵੀ ਨਹੀਂ ਰਹਿ ਗਿਆ। ਔਰ ਉਹ ਸੂਰਮਾ ਜਿਹਨੂੰ ਹਿੰਦੁਸਤਾਨ ਦੀ ਸਰਕਾਰ ਕਹਿੰਦੀ ਸੀ ਸੈਂਸਰ ਲਾ ਕੇ ਤੁਹਾਨੂੰ ਉਹ ਪੰਜਾਬ ਦਾ ਮੁੱਖ ਮੰਤਰੀ ਬਣਾਉਨੇ ਆ, ਵਾਹ ਮਰਦ ਦਲੇਰਾ, ਉਹਨੂੰ ਵੀ ਜੁੱਤੀ ਦੀ ਨੋਕ ਨਾਲ ਠੁਕਰਾ ਕੇ ਆਖਾ ਮੈਂ ਕਿਸੇ ਰਾਜ ਭਾਗ ਵਾਸਤੇ ਨਹੀਂ ਲੜ ਰਿਹਾ, ਮੇਰਾ ਕੰਮ ਹੈ ਅੰਮ੍ਰਿਤਧਾਰੀ ਬਣਾਉਣਾ ਵਿਗੜਿਆਂ ਨੂੰ ਔਰ ਨਸ਼ਿਆਂ ਤੋਂ ਰਹਿਤ ਕਰਨਾ ਨੌਜਵਾਨੀ ਨੂੰ। ਇਹ ਅਨੰਦਪੁਰ ਦਾ ਮਤਾ ਵੱਧ ਅਧਿਕਾਰਾਂ ਦੀ ਗੱਲ ਅਕਾਲੀ ਦਲ ਨੇ ਸ਼ੁਰੂ ਕੀਤੀ ਸੀ, ਮੈਂ ਉਹਦਾ ਭਾਗੀਦਾਰ ਹਾਂ। ਤੁਸੀਂ ਇਹ ਮੰਗਾਂ ਪ੍ਰਵਾਨ ਕਰ ਲਵੋ, ਮੈਂ ਮੋਰਚਾ ਛੱਡ ਦਿਆਂਗਾ, ਕਿਸਾਨੀ ਮੰਗਾਂ ਮੰਨ ਲਓ, ਓਨਾ ਚਿਰ ਮੈਂ ਕਦੇ ਪਿੱਛੇ ਹਟਣ ਵਾਲਾ ਨਹੀਂ। ਉਹਨਾਂ ਦੇ ਸਮੁੱਚੀ ਜ਼ਿੰਦਗੀ ਤੇ ਇੱਕ ਝਾਤ ਹੈ, ਜੁੱਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ ਭਿੰਡਰਾਂ ਵਾਲਾ। ਇਹ ਜਰਨੈਲ ਜਰਨੈਲਾਂ ਦਾ ਜਰਨੈਲ।
ਸੰਤ ਸਿਪਾਹੀ ਸੱਜਦਾ, ਸੰਤ ਸਿਪਾਹੀ ਸੱਜਦਾ, ਅੱਖਾਂ ਵਾਂਗ ਮਸਾਲਾ, ਸਦਾ ਹੀ ਬਾਣੀ ਮੁਖ ਤੇ ਜੱਗੋਂ ਵੱਖਰੀ ਚਾਲ ਮਰਦ ਦੀ, ਜੱਗੋਂ ਵੱਖਰੀ ਚਾਲ।
ਤੱਕ ਕੇ ਮਰਦ ਦਾ ਬਈ ਦੁਸ਼ਮਣ ਜਾਂਦੇ ਡਾਲਾ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ ਭਿੰਡਰਾਂ ਵਾਲਾ ਜੋ ਜਰਨੈਲ।
ਤੀਰ ਹੱਥ ਵਿੱਚ ਸੋਭਦਾ ਵੱਖਰਾ ਜਿਹੋ ਜਲਾਲ, ਕਿਹੜਾ ਅਣਖੀ ਸ਼ੇਰ ਦੀ ਝੱਲ ਸਕੇ ਜੋ ਚਾਲ ਮਰਦ ਦੀ, ਝੱਲ ਸਕੇ ਜੋ ਚਾਲ।
ਰੰਗੀ ਆਤਮਾ ਬਈ ਨਾ ਕੋਈ ਮਨ ਵਿੱਚ ਮੈਲ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ ਭਿੰਡਰਾਂ ਵਾਲਾ ਜੋ ਜਰਨੈਲ।
ਸੁੱਤਾ ਗਫਲਤ ਵਿੱਚ ਸੀ ਮਰਦ ਜਗਾਇਆ ਪੰਥ, ਆਖਿਆ ਪਿਆਰਾ ਜਾਨ ਤੋਂ ਸਾਨੂੰ ਗੁਰੂ ਗ੍ਰੰਥ ਸੰਗੋ, ਸਾਨੂੰ ਗੁਰੂ ਗ੍ਰੰਥ।
ਤੇ ਬੇਅਦਬੀ ਬਈ ਤੰਬੀ ਕੋਈ ਬਦਫੈਲ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ ਭਿੰਡਰਾਂ ਵਾਲਾ ਜੋ ਜਰਨੈਲ।
ਨਰਕ ਧਾਰੀਆਂ ਸਾਹਮਣੇ ਡਟਿਆ ਮਰਦ ਦਲੇਰ, ਜੂਝਿਆ ਆਪਣੇ ਇਸ਼ਟ ਲਈ ਅਣਖੀ ਬੱਬਰ ਸ਼ੇਰ ਸੂਰਮਾ, ਅਣਖੀ ਬੱਬਰ ਸ਼ੇਰਾ।
ਸੀ ਕੌਮ ਦਾ ਬਈ ਅਸਲ ਸਿੱਖਾਂ ਦੀ ਜੈ, ਪਹਿਰੇਦਾਰ ਸੀ ਕੌਮ ਦਾ ਅਸਲ ਸਿੱਖਾਂ ਦੀ ਜੈਲ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ ਭਿੰਡਰਾਂ ਵਾਲਾ ਜੋ ਜਰਨੈਲ।
ਆਈ ਵਿਸਾਖੀ ਅਠੱਤਰ ਦੀ ਅੰਮ੍ਰਿਤਸਰ ਵਿੱਚ ਸ਼ਹਿਰ, ਆਈ ਵਿਸਾਖੀ ਅਠੱਤਰ ਦੀ ਅੰਮ੍ਰਿਤਸਰ ਵਿੱਚ ਸ਼ਹਿਰ, ਸ਼ਾਂਤਮਈ ਰੋ ਕਰਦਿਆਂ ਤੇ ਕੀਤਾ ਪਾਪੀ ਕਹਿ ਬਚਨੇ ਪਾਪੀ ਕੀਤਾ ਕਹਿਰ।
ਸਿੰਘ ਸ਼ਹੀਦ ਕਰ ਬਈ ਕਰੇ ਗਰਜਣਾ ਕਹਿਰ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ ਭਿੰਡਰਾਂ ਵਾਲਾ ਜੋ ਜਰਨੈਲ।
ਕਰਕੇ ਗੁਨਿਆਂ ਸਾਹਮਣੇ ਉਹ ਖੜਿਆ ਬਣ ਕੇ ਕੰਧ, ਡਰ ਕੇ ਗੁਨਿਆਂ ਸਾਹਮਣੇ ਖੜਿਆ ਬਣ ਕੇ ਕੰਧ, ਸਾਰੇ ਵਿੱਚ ਪੰਜਾਬ ਦੇ ਭਵਨ ਕਰਾਏ ਬੰਦ, ਕੁਫਰ ਦੇ ਭਵਨ ਕਰਾਏ ਬੰਦ।
ਇੱਕ ਸ਼ਬਦ ਨੇ ਆ ਗੱਭਰੂ ਕੀਤੇ ਕਹਿਰ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ ਭਿੰਡਰਾਂ ਵਾਲਾ ਜੋ ਜਰਨੈਲ।
ਨਾਲ ਚਲਾਈ ਦੇਸ਼ ਚ ਅੰਮ੍ਰਿਤ ਦੀ ਸੀ ਲਹਿਰ, ਆਖਿਆ ਸਿੰਘੋ ਕੌਮ ਲਈ ਨਸ਼ਾ ਸਮਝ ਲੋ ਜਾ ਰਿਹਾ ਸਿੰਘੋ, ਨਸ਼ਾ ਸਮਝ ਲੋ ਜਾ ਰਿਹਾ।
ਜੀਵਨ ਕੀਤੀਆਂ ਬਈ ਲੱਖਾਂ ਜਿੰਦੜੀਆਂ ਸੈਲ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ ਭਿੰਡਰਾਂ ਵਾਲਾ ਜੋ ਜਰਨੈਲ।
ਮਹਿਤਾ ਚੰਦੋ ਕਲਾਂ ਦੇ ਉਹ ਹੋਏ ਅਨੇਕਾਂ ਵਾਰ, ਮਹਿਤਾ ਚੰਦੋ ਕਲਾਂ ਦੇ ਹੋਏ ਅਨੇਕਾਂ ਵਾਰ, ਤਾਂ ਸੂਰੇ ਵਰਿਆਮ ਨੇ ਪਕੜ ਲਏ ਹਥਿਆਰ, ਮਰਦ ਨੇ ਪਕੜ ਲਏ ਹਥਿਆਰ।
ਕਹਿੰਦਾ ਭਾਜੀ ਮੋੜਨੀ ਬਈ ਪਰ ਨਾ ਕਰਨੀ ਪਹਿਲ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ ਭਿੰਡਰਾਂ ਵਾਲਾ ਜੋ ਜਰਨੈਲ।
ਹੀਰੋ ਬਣ ਕੇ ਚਮਕਿਆ ਧਰਮ ਯੁੱਧ ਵਿੱਚ ਵੀਰਾ, ਹੀਰੋ ਬਣ ਕੇ ਚਮਕਿਆ ਧਰਮ ਯੁੱਧ ਵਿੱਚ ਵੀਰਾ, ਕੰਬਦੀ ਰਹੀ ਹੈ ਕੌਮ ਨੂੰ ਅਣਖੀ ਦੀ ਤਕਰੀਰ ਸਦਾਈ, ਅਣਖੀ ਦੀ ਤਕਰੀਰਾ।
ਸਾਰਾ ਸੂਰਮੇ ਬਈ ਕਰਨ ਕੌਮ ਦੀ ਟਹਿਲ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ ਭਿੰਡਰਾਂ ਵਾਲਾ ਜੋ ਜਰਨੈਲ।
D I D I G general ਕਈ ਕਪਤਾਨ, ਤੁਰਤ ਮਰਦ ਦੀ ਤੱਕ ਕੇ ਝੁੱਕ ਗਏ ਖੱਪੀ ਖਾਨ ਕੀ ਵੱਡੇ, ਝੁੱਕ ਗਏ ਖੱਪੀ ਖਾਨ।
ਸ਼ੇਰ ਦਾ ਬਈ ਜੱਸ ਗਿਆ ਸੀ ਫੈਲ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ ਭਿੰਡਰਾਂ ਵਾਲਾ ਜੋ ਜਰਨੈਲ।
ਰਾਖਾ ਸੀ ਮਜਲੂਮ ਦਾ, ਦੁਖੀਏ ਲਈ ਸੀ ਢਾਲ, ਐ ਪਰ ਦੁਸ਼ਟਾਂ ਸਾਹਮਣੇ ਜੋਧਾ ਸੀ ਮਹਾਕਾਲ ਸੂਰਮਾ, ਜੋਧਾ ਸੀ ਮਹਾਕਾਲ।
ਆ ਗਏ ਦਿੱਲੀ ਨੂੰ ਬਈ ਬਈ ਮਰਦ ਦੀ ਰਹਿ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ ਭਿੰਡਰਾਂ ਵਾਲਾ ਜੋ ਜਰਨੈਲ।
ਇਹ ਲੱਖਾਂ ਦੀ ਫੌਜ ਨੇ ਲਿਆ ਤਖਤ ਜਦ ਘੇਰਾ, ਟੈਂਕਾਂ ਤੋਪਾਂ ਸਾਹਮਣੇ ਡਟਿਆ ਵਾਂਗ ਸੁਮੇਰ ਸੂਰਮਾ, ਡਟ ਗਿਆ ਵਾਂਗ ਸੁਮੇਰਾ।
ਸਾਥੀ ਉਸ ਦਾ ਬਈ ਪਾ ਮੋਰਾਂ ਨੂੰ ਪੈਰ, ਜੁੰਝੇ ਸਾਥੀ ਉਸ ਦੇ ਪਾ ਮੋਰਾਂ ਨੂੰ ਪੈਰ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ ਭਿੰਡਰਾਂ ਵਾਲਾ ਜੋ ਜਰਨੈਲ।
ਅਠਾਰਾਂ ਸਿੰਘ ਸ਼ਬੇਗ ਤੇ ਉਹ ਨਾਲ ਸਿੰਘ ਅਮਰੀਕ, ਅਠਾਰਾਂ ਸਿੰਘ ਸ਼ਬੇਗ ਤੇ ਨਾਲ ਸਿੰਘ ਅਮਰੀਕ, ਜਿਹੜੀ ਕਰਨੀ ਕਰ ਗਿਆ ਭੁੱਲੂਨ ਪਰਲੋ ਤੀਕ, ਕੌਮ ਨੂੰ ਭੁੱਲੂਨ ਪਰਲੋ ਤੀਕ।
ਖੂਨ ਡੁੱਲੇ ਬਿਨ ਗੁਰਮੁਖਾਂ ਬਈ ਖੂਨ ਡੁੱਲੇ ਬਿਨ ਗੁਰਮੁਖਾਂ,
ਬੜੇ ਨ ਕੌਮੀ ਨਾਲ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਦੇ ਨਾਲ ਭਿੰਡਰਾਂ ਵਾਲਾ ਜੋ ਜਮਾਲੋ।
हजारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਇਹੋ ਜਿਹੇ ਯੋਧੇ ਬਾਰ-ਬਾਰ ਕੌਮਾਂ ਨੂੰ ਨਸੀਬ ਨਹੀਂ ਹੁੰਦੇ। ਉਹਨਾਂ ਦੀ ਯਾਦ ਵਿੱਚ ਆਇਓ। ਦਾਦੂਵਾਲ ਸਾਹਿਬ ਬੈਠੇ ਆ, ਭਾਈ ਮਨਜੀਤ ਸਿੰਘ, ਬਹੁਤ ਸਾਰੀਆਂ ਹਸਤੀਆਂ ਬੈਠੀਆਂ। ਮੈਂ ਇੱਕ ਬੇਨਤੀ ਕਰਾਂ, ਉਹਨਾਂ ਨੇ ਸਾਨੂੰ ਸੱਚ ਵਾਸਤੇ ਡਟਣ ਦਾ ਹੁਕਮ ਦਿੱਤਾ ਸੀ। ਜੇ ਸੱਚੇ ਦਿਲੋਂ ਉਹਨਾਂ ਨੂੰ ਯਾਦ ਕਰਦੇ ਹੋ, ਜਿਹੜੀ ਲੀਡਰਸ਼ਿਪ ਨੂੰ ਦੋ ਦਸੰਬਰ ਵਾਲੇ ਦਿਨ ਨੈਤਿਕ ਆਧਾਰ ਗਵਾ ਚੁੱਕੇ ਹੋ, ਤੁਹਾਨੂੰ ਕੋਈ ਹੱਕ ਨਹੀਂ ਉਹਨਾਂ ਦੇ ਨਾਲ ਆਪਾਂ ਤੁਰਨਾ ਕਿ ਜਾਂ ਸਤਿਕਾਰਯੋਗ ਭੈਣ ਜੀ ਬੈਠੇ ਆ, ਬੀਬੀ ਸਤਵੰਤ ਕੌਰ, ਪੰਜ ਮੈਂਬਰੀ ਕਮੇਟੀ, ਦੋ ਤੇ ਭੱਜ ਗਏ ਭਗੌੜੇ ਹੋ ਗਏ, ਤੇ ਪੰਜ ਮੈਂਬਰੀ ਦਾ ਸਾਥ ਦਿਓ, ਨਵੀਂ ਲੀਡਰਸ਼ਿਪ ਲਿਆਓ ਤੇ ਪੰਥ ਦੀ ਚੜ੍ਹਦੀ ਕਲਾ ਹੋਵੇ। ਇਹ ਬੇਨਤੀ ਪ੍ਰਵਾਨ ਕਰਨੀ। ਹੋਈਆਂ ਭੁੱਲਾਂ ਦੀ ਮਾਫੀ। ਬੇਅੰਤ ਮਾਣ ਸਤਿਕਾਰ ਸਿੱਖ ਸੰਗਤਾਂ ਵੱਲੋਂ ਪਹੁੰਚਾ ਸੰਤ ਬਾਬਾ ਲੀਡਰ ਸਿੰਘ ਜੀ, ਹੋਰ ਮਹਾਂਪੁਰਸ਼ਾਂ ਦਾ, ਐ ਸਾਰਿਆਂ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।